ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ, ਜਿੱਥੇ ਅਸੀਂ ਗੱਲ ਕਰਦੇ ਹਾਂ ਸਿਹਤ, ਸੁੰਦਰਤਾ ਤੇ ਘਰੇਲੂ ਨੁਸਖਿਆਂ ਬਾਰੇ। ਜੇ ਤੁਸੀਂ ਵੀ ਚਾਹੁੰਦੇ ਹੋ ਕੁਦਰਤੀ ਤਰੀਕਿਆਂ ਨਾਲ ਆਪਣੀ ਸਿਹਤ ਦਾ ਖਿਆਲ ਰੱਖਣਾ, ਤਾਂ ਇਹ ਚੈਨਲ ਤੁਹਾਡੇ ਲਈ ਹੈ। ਅੱਜ ਅਸੀਂ ਗੱਲ ਕਰਾਂਗੇ ਫਲੈਕਸ ਸੀਡ ਬਾਰੇ, ਜਾਣੀ ਕਿ ਅਲਸੀ ਦੇ ਬੀਜ। ਅਲਸੀ ਦੇ ਬੀਜਾਂ ਬਾਰੇ ਤੁਸੀਂ ਆਮ ਹੀ ਸੁਣਿਆ ਹੋਵੇਗਾ। ਚਲੋ ਆਓ ਜਾਣਦੇ ਹਾਂ ਇਸ ਦੇ ਫਾਇਦੇ। ਦਿਲ ਦੀ ਸਿਹਤ ਲਈ ਅਲਸੀ ਵਿੱਚ ਓਮੇਗਾ-3 ਫੈਟੀ ਐਸਿਡਸ ਅਤੇ ਲਿਗਨਨ ਹੁੰਦੇ ਹਨ। ਇਹ ਦਿਲ ਨੂੰ ਤੰਦਰੁਸਤ ਰੱਖਦੇ ਹਨ, ਕੋਲੈਸਟਰੋਲ ਨੂੰ ਘਟਾਉਂਦੇ ਹਨ ਅਤੇ ਬਲੱਡ ਪ੍ਰੈਸ਼ਰ ਨੂੰ ਕੰਟਰੋਲ ਵਿੱਚ ਰੱਖਦੇ ਹਨ। ਜਿਨ੍ਹਾਂ ਨੂੰ ਦਿਲ ਦੀ ਬਿਮਾਰੀ ਦਾ ਖਤਰਾ ਹੋਵੇ, ਉਹਨਾਂ ਲਈ ਅਲਸੀ ਰੋਜ਼ ਖਾਣਾ ਬਹੁਤ ਹੀ ਲਾਭਦਾਇਕ ਮੰਨਿਆ ਜਾਂਦਾ ਹੈ। ਇਹ ਦਿਲ ਨੂੰ ਤੰਦਰੁਸਤੀ ਪ੍ਰਦਾਨ ਕਰਦੀ ਹੈ ਅਤੇ ਦਿਲ ਦੀ ਸਿਹਤ ਲਈ ਬਹੁਤ ਹੀ ਵਧੀਆ ਇੱਕ ਔਸ਼ਧੀ ਮੰਨੀ ਗਈ ਹੈ। ਇਸ ਤੋਂ ਇਲਾਵਾ ਇਸ ਦੇ ਬਹੁਤ ਹੀ ਹੈਰਾਨ ਕਰਨ ਵਾਲੇ ਫਾਇਦੇ ਹਨ, ਜਿਵੇਂ ਕਿ ਹਾਜ਼ਮੇ ਲਈ ਵਧੀਆ। ਅਲਸੀ ਫਾਈਬਰ ਨਾਲ ਭਰਪੂਰ ਹੁੰਦੀ ਹੈ। ਇਹ ਸਾਡਾ ਪੇਟ ਸਾਫ਼ ਰੱਖਦੀ ਹੈ, ਕਬਜ਼ ਦੂਰ ਕਰਦੀ ਹੈ ਅਤੇ ਹਾਜ਼ਮੇ ਨੂੰ ਠੀਕ ਕਰਦੀ ਹੈ। ਰੋਜ਼ ਥੋੜ੍ਹੀ ਮਾਤਰਾ ਵਿੱਚ ਅਲਸੀ ਖਾਣ ਨਾਲ ਡਾਈਜੈਸਟਿਵ ਸਿਸਟਮ ਚੰਗੀ ਤਰ੍ਹਾਂ ਕੰਮ ਕਰਦਾ ਹੈ ਅਤੇ ਜਿਨ੍ਹਾਂ ਨੂੰ ਪਾਚਨ ਕਿਰਿਆ ਵਿੱਚ ਮੁਸ਼ਕਿਲ ਆਉਂਦੀ ਹੈ, ਉਹਨਾਂ ਨੂੰ ਲਗਾਤਾਰ ਅਲਸੀ ਦੀ ਵਰਤੋਂ ਕਰਨ ਨਾਲ ਪਾਚਨ ਵਿੱਚ ਬਹੁਤ ਸੁਧਾਰ ਮਿਲਦਾ ਹੈ। ਇਸ ਤੋਂ ਇਲਾਵਾ ਵਜ਼ਨ ਘਟਾਉਣ ਵਿੱਚ ਮਦਦਗਾਰ। ਅਲਸੀ ਦਾ ਵੱਡਾ ਫਾਇਦਾ ਇਹ ਹੈ ਕਿ ਇਹ ਪੇਟ ਨੂੰ ਲੰਮੇ ਸਮੇਂ ਤੱਕ ਭਰਿਆ ਰੱਖਦੀ ਹੈ। ਇਸ ਕਰਕੇ ਬੰਦਾ ਵੱਧ ਖਾਣਾ ਨਹੀਂ ਖਾਂਦਾ, ਜਿਸ ਨਾਲ ਵਜ਼ਨ ਘਟਣ ਵਿੱਚ ਮਦਦ ਮਿਲਦੀ ਹੈ। ਡਾਈਟ ਪਲਾਨ ਫੋਲੋ ਕਰਨ ਵਾਲਿਆਂ ਲਈ ਜਾਂ ਜਿੰਮ ਜਾਣ ਵਾਲਿਆਂ ਲਈ ਅਲਸੀ ਇੱਕ ਪਰਫੈਕਟ ਚੋਣ ਹੈ। ਸ਼ੂਗਰ ਕੰਟਰੋਲ ਕਰਨ ਲਈ ਅਲਸੀ ਖੂਨ ਵਿੱਚ ਸ਼ੂਗਰ ਲੈਵਲ ਨੂੰ ਸੰਤੁਲਿਤ ਰੱਖਣ ਵਿੱਚ ਮਦਦ ਕਰਦੀ ਹੈ। ਇਸ ਵਿੱਚ ਫਾਈਬਰ ਤੇ ਖਾਸ ਤੱਤ ਹੁੰਦੇ ਹਨ ਜੋ ਇਨਸੁਲਿਨ ਨੂੰ ਚੰਗੀ ਤਰ੍ਹਾਂ ਕੰਮ ਕਰਨ ਵਿੱਚ ਸਹਾਇਤਾ ਕਰਦੇ ਹਨ। ਡਾਇਬਟੀਜ਼ ਵਾਲੇ ਮਰੀਜ਼ਾਂ ਲਈ ਇਹ ਇੱਕ ਕੁਦਰਤੀ ਸਹਾਰਾ ਹੈ। ਇਹ ਸ਼ੂਗਰ ਕੰਟਰੋਲ ਰੱਖਣ ਵਿੱਚ ਬਹੁਤ ਹੀ ਮਦਦ ਕਰਦੀ ਹੈ। ਇਸ ਲਈ ਰੋਜ਼ ਇਸ ਨੂੰ ਤਵੇ 'ਤੇ ਰੋਸਟ ਕਰਕੇ ਇਸ ਦਾ ਇੱਕ ਚਮਚ ਥੋੜ੍ਹਾ ਨਮਕ ਲਗਾ ਕੇ ਤੁਸੀਂ ਖਾ ਸਕਦੇ ਹੋ। ਇਸ ਤੋਂ ਇਲਾਵਾ ਚਮੜੀ ਅਤੇ ਵਾਲਾਂ ਲਈ ਅਲਸੀ ਵਿੱਚ ਵਿਟਾਮਿਨ ਈ, ਐਂਟੀਆਕਸੀਡੈਂਟ ਅਤੇ ਓਮੇਗਾ-3 ਫੈਟੀ ਐਸਿਡ ਹੁੰਦੇ ਹਨ। ਇਹ ਚਮੜੀ ਨੂੰ ਗਲੋ ਦਿੰਦੇ ਹਨ, ਵਾਲਾਂ ਨੂੰ ਮਜ਼ਬੂਤ ਕਰਦੇ ਹਨ ਅਤੇ ਹੇਅਰ ਫਾਲ ਘਟਾਉਂਦੇ ਹਨ।
ਰੋਜ਼ ਅਲਸੀ ਖਾਣ ਨਾਲ ਚਿਹਰੇ 'ਤੇ ਕੁਦਰਤੀ ਚਮਕ ਆਉਂਦੀ ਹੈ ਅਤੇ ਤੁਹਾਡੀ ਸਕਿਨ ਗਲੋ ਕਰਨ ਲੱਗਦੀ ਹੈ। ਇਸ ਨਾਲ ਖੂਨ ਵਿੱਚ ਗੰਦੇ ਟੌਕਸਿਨ ਸਾਡੇ ਬਾਥਰੂਮ ਰਾਹੀਂ ਬਾਹਰ ਨਿਕਲਦੇ ਹਨ ਅਤੇ ਚਮੜੀ ਡੀਟੌਕਸ ਹੁੰਦੀ ਹੈ ਅਤੇ ਸਾਡਾ ਸਰੀਰ ਅਤੇ ਫੇਫੜੇ ਚੰਗੀ ਤਰ੍ਹਾਂ ਕੰਮ ਕਰਦੇ ਹਨ। ਆਓ ਜਾਣਦੇ ਹਾਂ ਇਸ ਦੇ ਅਗਲੇ ਫਾਇਦੇ ਬਾਰੇ। ਇਸ ਤੋਂ ਇਲਾਵਾ ਇਹ ਇੱਕ ਭਿਆਨਕ ਬਿਮਾਰੀ ਕੈਂਸਰ ਦੇ ਖਤਰੇ ਨੂੰ ਘਟਾਉਂਦੀ ਹੈ। ਅਲਸੀ ਵਿੱਚ ਇੱਕ ਖਾਸ ਐਂਟੀਆਕਸੀਡੈਂਟ ਹੁੰਦਾ ਹੈ, ਲਿਗਨਨ। ਇਹ ਕੈਂਸਰ ਸੈਲਜ਼ ਦੀ ਵਾਧ ਨੂੰ ਹੌਲੀ ਕਰਕੇ, ਖਾਸ ਕਰਕੇ ਬ੍ਰੈਸਟ ਕੈਂਸਰ ਅਤੇ ਪ੍ਰੋਸਟੇਟ ਕੈਂਸਰ ਵਿੱਚ। ਕਈ ਰਿਸਰਚ ਵਿੱਚ ਦਰਸਾਇਆ ਗਿਆ ਹੈ ਕਿ ਅਲਸੀ ਦੇ ਬੀਜ ਰੋਜ਼ ਖਾਣ ਵਾਲੇ ਲੋਕਾਂ ਵਿੱਚ ਕੈਂਸਰ ਦਾ ਖਤਰਾ ਘੱਟ ਹੁੰਦਾ ਹੈ। ਇਹ ਸਾਡੇ ਇਮਿਊਨ ਸਿਸਟਮ ਨੂੰ ਮਜ਼ਬੂਤ ਕਰਦੀ ਹੈ, ਜਿਸ ਨਾਲ ਸਰੀਰ ਬਿਮਾਰੀਆਂ ਦੇ ਖਿਲਾਫ ਲੜਨ ਲਈ ਮਜ਼ਬੂਤ ਬਣਦਾ ਹੈ। ਲਿਗਨਨ ਦੀ ਮੌਜੂਦਗੀ: ਅਲਸੀ ਦੇ ਬੀਜਾਂ ਵਿੱਚ ਲਿਗਨਨ ਨਾਂ ਦੇ ਪੌਦੇ ਵਾਲੇ ਤੱਤ ਹੁੰਦੇ ਹਨ। ਇਹ ਫਾਈਟੋ ਇਸਟ੍ਰੋਜਨ ਵਾਂਗ ਕੰਮ ਕਰਦੇ ਹਨ, ਜੋ ਸਰੀਰ ਵਿੱਚ ਹਾਰਮੋਨਸ ਦਾ ਸੰਤੁਲਨ ਬਣਾਈ ਰੱਖਦੇ ਹਨ। ਬੱਚੇਦਾਨੀ ਦੇ ਕੈਂਸਰ ਦੀ ਵਾਧ ਹਾਰਮੋਨਸ ਨਾਲ ਜੁੜੀ ਹੁੰਦੀ ਹੈ। ਅਲਸੀ ਹਾਰਮੋਨਸ ਦਾ ਅਸਰ ਸੰਤੁਲਿਤ ਕਰਕੇ ਕੈਂਸਰ ਸੈਲਜ਼ ਦੀ ਵਾਧ ਨੂੰ ਹੌਲੀ ਕਰ ਦਿੰਦੀ ਹੈ। ਅਲਸੀ ਵਿੱਚ ਮੌਜੂਦ ਮਜ਼ਬੂਤ ਐਂਟੀਆਕਸੀਡੈਂਟ ਹੁੰਦੇ ਹਨ, ਜੋ ਸਰੀਰ ਵਿੱਚ ਫ੍ਰੀ ਰੈਡੀਕਲਸ ਨੂੰ ਘਟਾਉਂਦੇ ਹਨ। ਇਹ ਫ੍ਰੀ ਰੈਡੀਕਲਸ ਹੀ ਕਈ ਵਾਰ ਸੈਲਜ਼ ਨੂੰ ਨੁਕਸਾਨ ਪਹੁੰਚਾ ਕੇ ਕੈਂਸਰ ਦੀ ਸ਼ੁਰੂਆਤ ਕਰਦੇ ਹਨ। ਐਂਟੀਆਕਸੀਡੈਂਟਸ ਬੱਚੇਦਾਨੀ ਦੇ ਸੈਲਜ਼ ਨੂੰ ਸੁਰੱਖਿਅਤ ਕਰਦੇ ਹਨ। ਇਮਿਊਨ ਸਿਸਟਮ ਮਜ਼ਬੂਤ ਕਰਨਾ। ਅਲਸੀ ਸਰੀਰ ਦੀ ਰੋਗ ਪ੍ਰਤੀਰੋਧਕ ਸ਼ਕਤੀ ਨੂੰ ਤਾਕਤਵਰ ਕਰਦੀ ਹੈ। ਮਜ਼ਬੂਤ ਇਮਿਊਨ ਸਿਸਟਮ ਕੈਂਸਰ ਸੈਲਜ਼ ਨਾਲ ਕੁਦਰਤੀ ਤੌਰ 'ਤੇ ਲੜਨ ਦੀ ਸਮਰੱਥਾ ਵਧਾਉਂਦਾ ਹੈ, ਜਿਸ ਨਾਲ ਸਾਡਾ ਸਰੀਰ ਬਿਮਾਰੀਆਂ ਨਾਲ ਲੜਨ ਲਈ ਮਜ਼ਬੂਤ ਬਣਦਾ ਹੈ। ਇਸ ਤੋਂ ਇਲਾਵਾ ਔਰਤਾਂ ਵਿੱਚ ਅਲਸੀ ਦੇ ਓਮੇਗਾ-3 ਫੈਟੀ ਐਸਿਡ ਸੋਜ ਨੂੰ ਘਟਾਉਣ ਵਿੱਚ ਮਦਦ ਕਰਦੇ ਹਨ, ਜਿਸ ਨਾਲ ਬਿਮਾਰੀ ਦੀ ਰਫ਼ਤਾਰ ਹੌਲੀ ਹੋ ਸਕਦੀ ਹੈ। ਧਿਆਨ ਰਹੇ, ਅਲਸੀ ਕੈਂਸਰ ਦਾ ਪੂਰਾ ਇਲਾਜ ਨਹੀਂ ਹੈ। ਇਹ ਸਿਰਫ ਇੱਕ ਮਦਦਗਾਰ ਸਪੋਰਟਿਵ ਫੂਡ ਵਜੋਂ ਕੰਮ ਕਰਦੀ ਹੈ। ਅਸਲੀ ਇਲਾਜ ਲਈ ਡਾਕਟਰੀ ਸਲਾਹ 'ਤੇ ਇਲਾਜ ਦੀ ਵਰਤੋਂ ਕਰੋ। ਇਸ ਤੋਂ ਇਲਾਵਾ ਅਲਸੀ ਵਿੱਚ ਬਹੁਤ ਫਾਈਬਰ ਹੁੰਦਾ ਹੈ, ਜਿਸ ਨਾਲ ਪੇਟ ਦੇਰ ਤੱਕ ਭਰਿਆ ਰਹਿੰਦਾ ਹੈ, ਜ਼ਿਆਦਾ ਖਾਣ ਦੀ ਆਦਤ ਘਟਦੀ ਹੈ। ਦਿਲ ਦੀ ਸਿਹਤ ਲਈ ਕੋਲੈਸਟਰੋਲ ਤੇ ਬਲੱਡ ਪ੍ਰੈਸ਼ਰ ਘਟਾਉਂਦੀ ਹੈ, ਦਿਲ ਦੀਆਂ ਬਿਮਾਰੀਆਂ ਤੋਂ ਬਚਾਅ ਕਰਦੀ ਹੈ। ਬ੍ਰੈਸਟ ਕੈਂਸਰ ਤੋਂ ਸੁਰੱਖਿਆ। ਰਿਸਰਚ ਅਨੁਸਾਰ ਅਲਸੀ ਵਿੱਚ ਮੌਜੂਦ ਲਿਗਨਨ ਬ੍ਰੈਸਟ ਕੈਂਸਰ ਦੇ ਸੈੱਲਾਂ ਦੇ ਵਾਧੇ ਨੂੰ ਹੌਲਾ ਕਰਦੇ ਨੇ।
ਸ਼ੂਗਰ ਲਈ ਫਾਇਦੇਮੰਦ, ਬਲੱਡ ਸ਼ੂਗਰ ਨੂੰ ਕਾਬੂ ਵਿੱਚ ਰੱਖਣ ਵਿੱਚ ਮਦਦ ਕਰਦੀ ਹੈ। ਪ੍ਰੈਗਨੈਂਸੀ ਤੇ ਫਰਟੀਲਿਟੀ, ਥੋੜ੍ਹੀ ਮਾਤਰਾ ਵਿੱਚ ਲੈਣ ਨਾਲ ਫਰਟੀਲਿਟੀ ਸੁਧਰਦੀ ਹੈ, ਪਰ ਗਰਭਵਤੀ ਔਰਤਾਂ ਨੂੰ ਇਹ ਡਾਕਟਰ ਦੀ ਸਲਾਹ ਨਾਲ ਹੀ ਖਾਣੀ ਚਾਹੀਦੀ ਹੈ। ਇਸ ਨੂੰ ਖਾਣ ਦੇ ਕੁਝ ਖਾਸ ਤਰੀਕੇ ਹਨ। ਤੁਸੀਂ ਇਸ ਨੂੰ ਸਮੂਥੀ ਵਿੱਚ ਮਿਕਸ ਕਰ ਸਕਦੇ ਹੋ ਜਾਂ ਤਵੇ ਉੱਪਰ ਇੱਕ ਚਮਚ ਲੈ ਕੇ ਰੋਸਟ ਕਰ ਸਕਦੇ ਹੋ। ਇਹ ਪੌਪਕਾਰਨ ਵਾਂਗੂ ਫੁੱਟਦੀ ਹੈ। ਇਸ ਉੱਪਰ ਥੋੜ੍ਹਾ ਨਮਕ ਪਾ ਕੇ ਤੁਸੀਂ ਇਸ ਨੂੰ ਖਾ ਸਕਦੇ ਹੋ। ਇਸ ਦੀ ਤਾਸੀਰ ਗਰਮ ਹੁੰਦੀ ਹੈ, ਇਸ ਲਈ 1-2 ਚਮਚ ਤੋਂ ਵੱਧ ਅਲਸੀ ਨਹੀਂ ਖਾਣੀ ਹੈ। ਜੇਕਰ ਤੁਹਾਨੂੰ ਮੇਰੀ ਦਿੱਤੀ ਹੋਈ ਜਾਣਕਾਰੀ ਥੋੜ੍ਹੀ ਜਿਹੀ ਵੀ ਪਸੰਦ ਆਈ ਹੋਵੇ ਤਾਂ ਤੁਸੀਂ ਕਿਰਪਾ ਕਰਕੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ, ਤਾਂ ਕਿ ਤੁਹਾਨੂੰ ਅੱਗੇ ਅਸੀਂ ਹੋਰ ਵੀ ਸਿਹਤ ਸੰਬੰਧੀ ਵਧੀਆ ਵਧੀਆ ਜਾਣਕਾਰੀ।